ਦਨ ਬ੍ਰह्म ਗਿਆਨੀ ਬਾਬਾ ਦੀਪ ਸਿੰਘ ਜੀ ਸ਼ਹੀਦ ਦਾ ਜਨਮ 14 ਮਾਘ 1739 ਬਿਕਰਮੀ ਸੰਵਤ 26 ਜਨਵਰੀ 1682 ਨੂੰ ਪਿੰਡ ਪਾਹੂਵਿੰਡ ਉਦੋਂ ਜ਼ਿਲ੍ਹਾ ਲਾਹੌਰ ਫਿਰ ਜ਼ਿਲ੍ਹਾ ਸ੍ਰੀ ਅੰਮ੍ਰਿਤਸਰ ਸਾਹਿਬ ਤੇ ਹੁਣ ਸ੍ਰੀ ਤਰਨਤਾਰਨ ਸਾਹਿਬ ਵਿੱਚ ਪਿਤਾ ਪਾਈ ਭਗਤਾ ਜੀ ਮਾਤਾ ਜਿਉਣੀ ਜੀ ਖੰਡੇ ਬਾਟੇ ਦੀ ਪਾਹੁਲ ਚੱਕਣ ਤੋਂ ਬਾਅਦ ਸਤਕਾਰ yog ਪਾਈ ਭਗਤ ਸਿੰਘ ਜੀ ਤੇ ਮਾਤਾ ਜਿਉਣੀ ਕੌਰ ਜੀ ਦੇ ਘਰ ਹੋਇਆ ਬਚਪਨ ਤੋਂ ਹੀ ਆਪ ਜੀ ਬਹੁਤ ਫੁਰਤੀਲੇ ਸਡੌਲ ਨਿਮਰ ਤੇ ਗੁਰਸਿੱਖੀ ਵਿੱਚ ਰੁਚੀ ਰੱਖਣ ਵਾਲੇ ਸਨ ਆਪ ਜੀ ਨੇ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਤਾਂ ਸਤਗੁਰੂ ਸਾਹਿਬ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਸ਼੍ਰੀ ਚਰਨ ਕਮਲਾਂ ਵਿੱਚ ਜਾ ਕੇ ਖੰਡੇ ਬਾਟੇ ਦੀ ਪਾਹੋਲ ਚੱਕੀ ਤੇ ਸਿੱਖਿਆ ਪ੍ਰਾਪਤ ਕੀਤੀ ਤੇ ਅਕਾਲੀ ਗੁਰਬਾਣੀ ਦਾ ਗਹਿਰਾ ਅਧਿਐਨ ਕੀਤਾ ਸਤਗੁਰੂ ਜੀ ਨੇ ਉਹਨਾਂ ਨੂੰ ਸ਼ਸਤਰ ਤੇ ਸ਼ਾਸਤਰ ਦੋਵੇਂ ਵਿਦਿਆਵਾਂ ਵਿੱਚ ਨਿਪੁੰਨ ਬਣਾਇਆ ਬਾਬਾ ਜੀ ਨੇ ਖਾਲਸਾ ਪੰਥ ਦੀ ਸੇਵਾ ਲਈ ਆਪਣਾ ਸਾਰਾ ਜੀਵਨ ਸਮਰਪਿਤ ਕੀਤਾ। ਧੰ ਸਰਬੰਸਦਾਨੀ ਸ਼੍ਰੀ ਕਲਗੀਧਰ ਸੱਚੇ ਪਾਤਸ਼ਾਹ ਜੀ ਨੇ ਜਦ ਸ਼੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਵਿਖੇ ਧੰ ਸਤਗੁਰੂ ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਲਿਖਵਾਉਣ ਦਾ ਮਹਾਨ ਕਾਰਜ ਆਰੰਭ ਕੀਤਾ ਤਾਂ ਉਸ ਸਮੇਂ ਬਾਬਾ ਜੀ ਧੰ ਪਾਈ ਮਨੀ ਸਿੰਘ ਜੀ ਨਾਲ ਸੇਵਾ ਵਿੱਚ ਸਹਿਯੋਗੀ ਰਹੇ। ਬਾਬਾ ਜੀ ਦਮਦਮੀ ਟਕਸਾਲ ਦੇ ਪਹਿਲੇ ਮੁਖੀ ਹੋਏ ਜੋ ਦਮਦਮੀ ਟਕਸਾਲ ਅੱਜ ਤੱਕ ਗੁਰਮਤਿ ਸਿੱਖਿਆ ਦਾ ਕੇਂਦਰ ਹੈ। ਬਾਬਾ ਜੀ ਮਿਸਲ ਸ਼ਹੀਦਾ ਦੇ ਵੀ ਮੁਖੀ ਹੋਏ ਹਨ ਧੰਨ ਬਾਬਾ ਬੰਦਾ ਸਿੰਘ ਜੀ ਬਹਾਦਰ ਨਾਲ ਮਿਲ ਕੇ ਧੰਨ ਬਾਬਾ ਦੀਪ ਸਿੰਘ ਜੀ ਨੇ ਕਈ ਜੰਗਾਂ ਲੜੀਆਂ ਜਿਵੇਂ ਚਪੜਚੜੀ ਵਿੱਚ ਜੰਗ ਕਰਕੇ ਸਰਹਿੰਦ ਫਤਿਹ ਕਰਨਾ ਤੇ ਸਢੋਰਾ ਸਮਾਣਾ ਆਦੀ ਜੰਗਾਂ ਧੰਨ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਸ੍ਰੀ ਅਨੰਦਪੁਰ ਸਾਹਿਬ ਜੀ ਵਿਖੇ ਧੰਨ ਬਾਬਾ ਦੀਪ ਸਿੰਘ ਜੀ ਨੂੰ ਜ਼ਿੰਦਾ ਸ਼ਹੀਦ ਦਾ ਖਿਤਾਬ ਦੇ ਕੇ ਸਨਮਾਨਿਤ ਕੀਤਾ ਸਤਾਰਾ ਸੋਸਤ ਵਿੰਜਾ ਵਿੱਚ ਤैमूर शाह ਤੇ ਜਹਾਨ ਖਾਨ ਨੇ ਸ੍ਰੀ ਹਰਮੰਦਰ ਸਾਹਿਬ ਜੀ ਦੀ ਬੇਅਦਬੀ ਕੀਤੀ ਤਾਂ ਧੰਨ ਬਾਬਾ ਦੀਪ ਸਿੰਘ ਜੀ ਨੇ 75 ਸਾਲ ਦੀ ਉਮਰ ਵਿੱਚ ਸਿਰ ਜਾਵੇ ਤਾਂ ਜਾਵੇ ਸ੍ਰੀ ਦਰਬਾਰ ਸਾਹਿਬ ਦੀ ਸੇਵਾ ਰਹਿ ਨਾ ਜਾਵੇ ਦਾ ਨਾਰਾ ਲਾਇਆ ਧੰਨ ਬਾਬਾ ਦੀਪ ਸਿੰਘ ਜੀ ਆਪਣਾ ਪਾਵਨ ਸਿਰ ਆਪਣੀ ਖੱਬੀ ਤਲੀ ਤੇ ਰੱਖ ਕੇ ਸੱਜੇ ਹੱਥ ਨਾਲ 18 ਸੇਰ ਦਾ ਖੰਡਾ ਵਾਹੰਦੇ ਹੋਏ ਸਾਰੇ ਦੁਸ਼ਟਾਂ ਦਾ ਨਾਸ਼ ਕਰਦੇ ਹੋਏ ਸ੍ਰੀ ਹਰਮੰਦਰ ਸਾਹਿਬ ਜੀ ਤੱਕ ਪਹੁੰਚੇ ਦੁਸ਼ਮਣਾਂ ਨੂੰ ਹਰਾ ਕੇ ਸ੍ਰੀ ਹਰਮੰਦਰ ਸਾਹਿਬ ਜੀ ਦਾ ਸਤਕਾਰ ਮੁੜ ਬਹਾਲ ਕੀਤਾ। ਮਹਾਨ ਵਿਦਵਾਨ, ਸੂਰਬੀਰ ਯੋਧੇ, ਬ੍ਰह्मज्ञानी ਧੰਨ ਬਾਬਾ ਦੀਪ ਸਿੰਘ ਜੀ ਦੀ ਸ਼ਹੀਦੀ ਸਿੱਖ ਇਤਿਹਾਸ ਦਾ ਅਮਰ ਸਫਾ ਹੈ ਜੋ ਸੇਵਾ ਸੂਰਬੀਰਤਾ ਤੇ ਸ਼ਰਧਾ ਦਾ ਪ੍ਰਤੀਕ ਹੈ।